ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੀ ਪੂਰੀ ਕੈਬਨਿਟ, ਐਮਐਲਏ, ਚੇਅਰਮੈਨ ਤੇ ਹਰ ਇੱਕ ਉਹ ਵਿਅਕਤੀ ਜਿਹਦਾ ਪੰਜਾਬ ਦੀ ਸਰਕਾਰ ਨਾਲ ਸੰਬੰਧ ਹੈ, ਸਾਰੇ ਦਿੱਲੀ ਵਿਖੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰ ਰਹੇ ਨੇ, ਪਰ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਕਦੇ ਥਾਣਿਆਂ ਵਿੱਚ ਬੰਬ ਡਿੱਗੇ, ਕਦੇ ਕੁਝ ਹੋਇਆ, ਤੇ ਹੁਣ ਪਿਛਲੇ 2-3 ਦਿਨਾਂ ਦੇ ਵਿੱਚ ਬੜੀਆਂ ਵੱਡੀਆਂ ਘਟਨਾਵਾਂ ਘਟੀਆਂ, ਜਿਨ੍ਹਾਂ ਦੇ ਵਿੱਚ ਇੱਕ ਘਟਨਾ ਸਿੱਧੂ Moosewala ਦੇ ਕਰੀਬੀ ਇੱਕ ਵਪਾਰੀ ਪਰਿਵਾਰ ਦੀ ਸੀ, ਜਿਸ ਤੇ ਗੋਲੀਆਂ ਚਲਾਈਆਂ ਗਈਆਂ ਤੇ ਉਹਨਾਂ ਤੋਂ 30 ਲੱਖ ਰੁਪਏ ਦੀ ਫਿਰੌਤੀ ਮੰਗੀ ਗਈ। ਫਿਰੌਤੀ ਮੰਗਣ ਤੋਂ ਬਾਅਦ ਜਦ ਉਹਨਾਂ ਨੇ ਕੋਈ ਇਹੋ ਜਿਹੀ ਗੱਲਬਾਤ ਨਾ ਕੀਤੀ ਤਾਂ ਉਹਨਾਂ ਦੇ ਘਰ ਦੇ ਉੱਤੇ ਗੋਲੀਆਂ ਚਲਾ ਕੇ ਤੇ ਉਹਨਾਂ ਨੂੰ ਇੱਕ ਮੈਸੇਜ ਕੀਤਾ ਗਿਆ ਇੰਗਲੈਂਡ ਦੇ ਨੰਬਰ ਤੋਂ, ਜਿਸ ਦੇ ਵਿੱਚ ਲਿਖਿਆ ਗਿਆ ਕਿ ਫੇਰ ਨਾ ਕਹੀਂ ਦੱਸਿਆ ਨਹੀਂ, ਹੁਣ ਤੈਨੂੰ ਛੇਤੀ ਮਾਰਾਂਗੇ, ਬਚ ਕੇ ਰਹੀਂ, ਲੋਹਾ ਤੇਰੇ ਨਾਲ ਹੀ ਜਾਣਾ ਹੈ, ਤੇਰੇ ਮਾਰਾਂਗੇ ਗਨਮੈਨ ਲੈ ਲਾ, Lawrence Bishnoi group, bullet proof ਕਰ ਲਾ, ਫਾਰਚੂਨਰ ਨੰਬਰ 0093 ਜੇ ਬਚ ਸਕਦਾ। ਤਾਂ ਇਸ ਤਰੀਕੇ ਨਾਲ ਮੈਸੇਜ ਕੀਤਾ ਗਿਆ, ਸ਼ਰੇਆਮ ਫਿਰ ਧਮਕੀ ਦਿੱਤੀ ਗਈ। ਪੁਲਿਸ ਨੂੰ ਕੰਪਲੇਂਟ ਕੀਤੀ ਗਈ, ਪਰ ਹਾਲੇ ਤੱਕ ਕਿਸੇ ਨਤੀਜੇ ਤੇ ਨਹੀਂ ਪਹੁੰਚੀ। ਪਿਛਲੇ ਦਿਨੀ ਇੱਕ ਕਬੱਡੀ ਖਿਡਾਰੀ ਦਾ ਕਤਲ ਹੁੰਦਾ ਹੈ, ਇੱਕ ਪੈਟਰੋਲ ਪੰਪ ਤੇ ਲੱਗੇ ਕਰਿੰਦੇ ਦਾ ਕਤਲ ਹੁੰਦਾ ਹੈ। ਪੰਜਾਬ ਦੇ ਵਿੱਚ 2-3 ਦਿਨਾਂ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ, ਪਰ ਪੰਜਾਬ ਦੇ ਗ੍ਰਹਿ ਮੰਤਰੀ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕੋਈ ਬਿਆਨ ਨਹੀਂ ਆਉਂਦਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਚਿੰਤਾ ਹੈ ਅਰਵਿੰਦ ਕੇਜਰੀਵਾਲ ਦੇ ਜਿੱਤਣ ਦੀ, ਮਨੀਸ਼ ਸਿਸੋਦੀਆ ਦੇ ਜਿੱਤਣ ਦੀ ਜਾਂ ਬਾਕੀ ਜਿਹੜੇ ਐਮਐਲਏ ਉਹਨਾਂ ਜਿੱਤਣ ਦੀ, ਪਰ ਉਹਨਾਂ ਨੂੰ ਚਿੰਤਾ ਉਹਨਾਂ ਦੀ ਨਹੀਂ ਜਿਨ੍ਹਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ, ਜਿਨ੍ਹਾਂ ਨੇ ਪੰਜਾਬ ਦੇ ਵਿੱਚ 92 ਐਮਐਲਏ ਦੇ ਕੇ ਭਗਵੰਤ ਸਿੰਘ ਮਾਨ ਦੀ ਸਰਕਾਰ ਬਣਾਈ ਹੈ। ਪਰ ਲਾਅ ਐਂਡ ਆਰਡਰ ਦਾ ਤਾਂ ਇੱਥੋਂ ਤੱਕ ਬੁਰਾ ਹਾਲ ਹੈ ਕਿ ਪੰਜਾਬ ਦੇ ਥਾਣਿਆਂ ਦੀਆਂ ਉੱਤੇ ਜਾਲੀਆਂ ਲਗਾ ਕੇ ਪੰਜਾਬ ਦੇ ਥਾਣਿਆਂ ਨੂੰ ਸੁਰੱਖਿਅਤ ਕੀਤਾ ਜਾ ਰਿਹਾ। ਹੱਦ ਹੈ, ਕਮਾਲ ਦੀ ਗੱਲ ਹੈ ਕਿ ਪੁਲਿਸ ਹੁਣ ਅਪਰਾਧੀਆਂ ਤੇ ਸਖਤੀ ਕਰਨ ਦੀ ਬਜਾਏ ਆਪਣੀ ਸੁਰੱਖਿਆ ਵੱਲ ਵੱਧ ਗਈ ਹੈ ਕਿ ਥਾਣਿਆਂ ਉੱਪਰ ਜਾਲੀਆਂ ਲਗਾਓ ਤੇ ਗ੍ਰਨੇਡਾਂ ਅਤੇ ਗੋਲੀਆਂ ਤੋਂ ਬਚੋ। ਤਾਂ ਇਹ ਇੱਥੋਂ ਇੱਕ ਸਿੱਧ ਹੁੰਦਾ ਕਿ ਪੰਜਾਬ ਦੇ ਵਿੱਚ ਕਿਹੋ ਜਿਹੇ ਹਾਲਾਤ ਚੱਲ ਰਹੇ ਨੇ। ਪਹਿਲਾਂ Moosewala ਦਾ ਕਤਲ ਹੁੰਦਾ ਹੈ, Moosewala ਦੇ ਕਤਲ ਤੋਂ ਹਾਲੇ ਤੱਕ ਜਿਹੜੇ ਪਰਿਵਾਰ ਹੈ ਸੰਤੁਸ਼ਟ ਨਹੀਂ ਹੈ, ਜੋ ਜਾਂਚ ਚੱਲੀ, ਜੋ ਕੁਝ ਵਾਪਰਿਆ, ਜਿਵੇਂ ਜਿਵੇਂ ਉਹਦੇ 'ਚ ਪੁਲਿਸ ਦੀ ਭੂਮਿਕਾ ਰਹੀ ਇੰਟਰਵਿਊਆਂ ਕਰਵਾਉਣ ਤੱਕ, ਤਾਂ ਹੁਣ Moosewala ਦੇ ਕਰੀਬੀਆਂ ਦੇ ਉੱਤੇ ਵੀ ਜਿਹੜੇ ਆ ਹਮਲੇ ਸ਼ੁਰੂ ਹੋ ਗਏ ਆ। ਤਾਂ ਇੱਥੋਂ ਇੱਕ ਗੱਲ ਕਲੀਅਰ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਸਰਕਾਰ ਨਾਮ ਦੀ ਕੋਈ ਚੀਜ਼ ਦਿਖਾਈ ਨਹੀਂ ਦਿੰਦੀ, ਤੇ ਜੇਕਰ ਸਰਕਾਰ ਨਾਮ ਦੀ ਚੀਜ਼ ਹੋਵੇ ਤਾਂ ਲੋਕਾਂ ਨੂੰ ਤੇ ਉਹਨਾਂ ਜਿਹੜੇ ਵਿਅਕਤੀ ਸ਼ਿਕਾਇਤ ਕਰ ਰਹੇ ਆ, ਜਿਨ੍ਹਾਂ ਨੇ ਘਟਨਾਵਾਂ ਵਾਪਰ ਰਹੀਆਂ, ਉਹਨਾਂ ਨੂੰ ਭਰੋਸਾ ਦਿਵਾਇਆ ਜਾਣਾ ਚਾਹੀਦਾ ਸੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਪੰਜਾਬ ਨੂੰ ਕੰਪੇਅਰ ਕਰਦੇ ਨੇ ਕਿ ਜੀ ਅਸੀਂ ਬਾਕੀ ਸੂਬੇ ਜਿਵੇਂ ਯੂਪੀ ਤੋਂ, ਬਿਹਾਰ ਤੋਂ, ਮਹਾਰਾਸ਼ਟਰ ਤੋਂ, ਫਲਾਨਿਆਂ ਤੋਂ ਸਾਡੇ 'ਚ ਲਾਅ ਐਂਡ ਆਰਡਰ ਚੰਗਾ ਹੈ। ਹੱਦ ਹੈ ਇਸ ਗੱਲ ਦੀ ਕਿ ਅਸੀਂ ਐਗਜ਼ਾਮਪਲਾਂ ਕਿਹਨਾਂ ਦੀਆਂ ਦੇ ਰਹੇ ਹਾਂ। ਅਸੀਂ ਕਿਸੇ ਹੋਰ ਚੰਗੇ ਸੂਬੇ ਦੀ ਐਗਜ਼ਾਮਪਲ, ਕਿਸੇ ਚੰਗੇ ਦੇਸ਼ ਦੀ ਐਗਜ਼ਾਮਪਲ ਦੇਣ ਦੀ ਬਜਾਏ ਮਾੜੇ ਪੱਧਰ ਦੇ ਚੀਜ਼ਾਂ ਦੀ ਐਗਜ਼ਾਮਪਲ ਦੇ ਰਹੇ ਹਾਂ ਕਿ ਉਹਨਾਂ ਨੂੰ ਅਸੀਂ ਚੰਗੇ ਹਾਂ। ਅਸੀਂ ਕੀ ਉਹਨਾਂ ਨੂੰ ਰੋਲ ਮਾਡਲ ਮੰਨਿਆ ਕਿ ਅਸੀਂ ਉਧਰ ਵੱਲ ਨੂੰ ਤਰੱਕੀ ਕਰਨੀ ਹੈ। ਸੋ ਇਸ ਤੇ ਜਿਹੜਾ ਕੁਝ ਪੰਜਾਬ ਦੇ ਵਿੱਚ ਵਾਪਰ ਰਿਹਾ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਆ, ਇਸ ਤੇ ਹਰ ਇੱਕ ਵਿਅਕਤੀ ਚਿੰਤਾ ਪ੍ਰਗਟ ਕਰ ਰਿਹਾ ਜਿਹਨੇ ਪੰਜਾਬ 'ਚ ਵਪਾਰ ਕਰਨਾ ਹੈ, ਜਿਹਨੇ ਪੰਜਾਬ 'ਚ ਵਸਣਾ ਹੈ, ਜਿਹਨੇ ਪੰਜਾਬ 'ਚ ਖੇਤੀ ਕਰਨੀ ਹੈ।
ਅਸੀਂ ਕਈ ਘਟਨਾਵਾਂ ਤੇ ਖਬਰਾਂ ਕੀਤੀਆਂ। ਲੋਕ ਇਹ ਗੱਲ ਕਹਿ ਰਹੇ ਕਿ ਸ਼ਾਮ ਨੂੰ ਅਸੀਂ ਆਪਣੇ ਖੇਤ ਜਾਣ ਜੋਗੇ ਨਹੀਂ, ਜੇਕਰ ਖੇਤ ਜਾਂਦੇ ਹਾਂ ਤਾਂ ਇਹ ਨਹੀਂ ਪਤਾ ਕਿ ਕੋਈ ਚਪੇੜੇ ਮਾਰ ਕੇ ਪੈਸੇ ਖੋਹ ਕੇ ਲੈ ਜਾਵੇ। ਉਸ ਤੋਂ ਬਾਅਦ ਜੇਕਰ ਇਹ ਨਹੀਂ ਪਤਾ ਕਿ ਕੋਈ ਸਾਡੇ ਗੋਲੀ ਮਾਰ ਜਾਵੇ। ਉਸ ਤੋਂ ਅੱਗੇ ਜੇਕਰ ਤੁਸੀਂ ਕਿਸੇ ਟੈਕਸੀ ਡਰਾਈਵਰ ਵੀਰਾਂ ਨਾਲ ਜਾਂ ਜਿਹੜੇ ਰਾਤ ਬਰਾਤੇ ਰੋਡਾਂ ਤੇ ਚੱਲਦੇ ਆ ਉਹਨਾਂ ਨੂੰ ਪੁੱਛੋ ਤਾਂ ਉਹ ਵੀ ਇਹ ਦੱਸਦੇ ਆ ਕਿ ਸੜਕਾਂ ਦੇ ਉੱਪਰ ਹੁਣ ਰਾਤ ਦਾ ਸਫ਼ਰ ਬਹੁਤ ਔਖਾ ਹੋ ਗਿਆ ਹੈ, ਲੁਟੇਰੇ ਡਾਕੂ ਜਗ੍ਹਾ ਜਗ੍ਹਾ ਖੜੇ ਹੁੰਦੇ ਆ। ਫਿਰ ਤੁਸੀਂ ਚਲੇ ਜਾਓ, ਅੱਜ ਕਿਸੇ ਵਪਾਰੀ ਨੂੰ ਪੁੱਛ ਲਓ, ਨਾਮ ਲੈਣ ਤੋਂ ਡਰਦੇ ਨੇ, ਪਰ ਹਰ ਸ਼ਹਿਰ ਦੇ ਹਰ ਚੰਗੇ ਵਪਾਰੀ ਨੂੰ ਕਿਸੇ ਨਾ ਕਿਸੇ ਦੀ ਫੋਨ ਕਾਲ ਆਈ ਹੋਈ ਹੈ ਫਿਰੌਤੀ ਲੈਣ ਲਈ, ਰੰਗਦਾਰੀ ਮੰਗਣ ਲਈ। ਤਾਂ ਇਹ ਹਾਲਾਤਾਂ ਦੇ ਵਿੱਚ ਭਗਵੰਤ ਸਿੰਘ ਮਾਨ ਕਿਹੜੇ ਰੰਗਲੇ ਪੰਜਾਬ ਦੀ ਗੱਲ ਕਰ ਰਹੇ ਆ? ਪਰ ਭਗਵੰਤ ਸਿੰਘ ਮਾਨ ਨੇ ਰੰਗਲਾ ਪੰਜਾਬ ਤਾਂ ਕੀ ਬਣਾਉਣਾ, ਹੁਣ ਉਹ ਰੰਗਲੀ ਦਿੱਲੀ ਬਣਾਉਣ ਵਾਲੇ ਪਾਸੇ ਨੂੰ ਚੱਲੇ ਹੋਏ ਆ। ਜਿਹੜੀ ਦਿੱਲੀ ਦੇ ਵਿੱਚ ਲਗਾਤਾਰ ਮੰਤਰੀਆਂ ਦੀ ਬੇਇੱਜ਼ਤੀ ਹੋ ਰਹੀ ਹੈ, ਇੱਕ ਪੁਲਿਸ ਦੇ ਜਿਹੜੀ ਮੰਤਰੀਆਂ ਦੀ ਪੰਜਾਬ 'ਚ ਪੂਰੀ ਚੜ੍ਹਾਈ ਹੁੰਦੀ ਹੈ, ਪਰ ਉੱਥੇ ਦਿੱਲੀ ਪੁਲਿਸ ਦੇ ਇੱਕ ਸਬ ਇੰਸਪੈਕਟਰ, ਇੰਸਪੈਕਟਰ, DSP ਤੱਕ ਦੇ ਰੈਂਕ ਦੇ ਲੋਕ ਉਹਨਾਂ ਦੀ ਪੂਰੀ ਟਿਕਾ ਕੇ ਬੇਇੱਜ਼ਤੀ ਕਰ ਰਹੇ ਹੈ। ਉਧਰ ਜ਼ਿਆਦਾ ਧਿਆਨ ਹੈ, ਪਰ ਜਿਹੜੇ ਪੰਜਾਬ ਦੇ ਲੋਕ ਇਹਨਾਂ ਮੰਤਰੀਆਂ ਸੰਤਰੀਆਂ ਨੂੰ ਤਨਖਾਹਾਂ ਦਿੰਦੇ ਆ, ਇਹਨਾਂ ਦੀਆਂ ਗੱਡੀਆਂ 'ਚ ਤੇਲ ਪਵਾਉਂਦੇ ਆ, ਇਹਨਾਂ ਨੂੰ ਜ਼ਿੰਮੇਵਾਰੀ ਲਈ ਚੁਣਦੇ ਆ, ਉਹਨਾਂ ਵੱਲ ਸਰਕਾਰ ਦਾ ਇਸ ਵਕਤ ਕੋਈ ਵੀ ਧਿਆਨ ਨਹੀਂ ਹੈ। ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੀ ਪੂਰੀ ਕੈਬਨਿਟ, MLA, chairman ਤੇ ਹਰ ਇੱਕ ਉਹ ਵਿਅਕਤੀ ਜਿਹਦਾ ਪੰਜਾਬ ਦੀ ਸਰਕਾਰ ਨਾਲ ਸੰਬੰਧ ਹੈ, ਸਾਰੇ ਦਿੱਲੀ ਵਿਖੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰ ਰਹੇ ਨੇ, ਪਰ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਕਦੇ ਥਾਣਿਆਂ ਵਿੱਚ ਬੰਬ ਡਿੱਗੇ, ਕਦੇ ਕੁਝ ਹੋਇਆ, ਤੇ ਹੁਣ ਪਿਛਲੇ 2-3 ਦਿਨਾਂ ਦੇ ਵਿੱਚ ਬੜੀਆਂ ਵੱਡੀਆਂ ਘਟਨਾਵਾਂ ਘਟੀਆਂ, ਜਿਨ੍ਹਾਂ ਦੇ ਵਿੱਚ ਇੱਕ ਘਟਨਾ ਸਿੱਧੂ Moosewala ਦੇ ਕਰੀਬੀ ਇੱਕ ਵਪਾਰੀ ਪਰਿਵਾਰ ਦੀ ਸੀ, ਜਿਸ ਤੇ ਗੋਲੀਆਂ ਚਲਾਈਆਂ ਗਈਆਂ ਤੇ ਉਹਨਾਂ ਤੋਂ 30 ਲੱਖ ਰੁਪਏ ਦੀ ਫਿਰੌਤੀ ਮੰਗੀ ਗਈ। ਫਿਰੌਤੀ ਮੰਗਣ ਤੋਂ ਬਾਅਦ ਜਦ ਉਹਨਾਂ ਨੇ ਕੋਈ ਇਹੋ ਜਿਹੀ ਗੱਲਬਾਤ ਨਾ ਕੀਤੀ ਤਾਂ ਉਹਨਾਂ ਦੇ ਘਰ ਦੇ ਉੱਤੇ ਗੋਲੀਆਂ ਚਲਾ ਕੇ ਤੇ ਉਹਨਾਂ ਨੂੰ ਇੱਕ ਮੈਸੇਜ ਕੀਤਾ ਗਿਆ ਇੰਗਲੈਂਡ ਦੇ ਨੰਬਰ ਤੋਂ, ਜਿਸ ਦੇ ਵਿੱਚ ਲਿਖਿਆ ਗਿਆ ਕਿ ਫੇਰ ਨਾ ਕਹੀਂ ਦੱਸਿਆ ਨਹੀਂ, ਹੁਣ ਤੈਨੂੰ ਛੇਤੀ ਮਾਰਾਂਗੇ, ਬਚ ਕੇ ਰਹੀਂ, ਲੋਹਾ ਤੇਰੇ ਨਾਲ ਹੀ ਜਾਣਾ ਹੈ, ਤੇਰੇ ਮਾਰਾਂਗੇ ਗਨਮੈਨ, ਲੈ ਲਾ Lawrence Bishnoi group, bullet proof ਕਰ ਲਾ ਫਾਰਚੂਨਰ ਨੰਬਰ 0093 ਜੇ ਬਚ ਸਕਦਾ। ਤਾਂ ਇਸ ਤਰੀਕੇ ਨਾਲ ਮੈਸੇਜ ਕੀਤਾ ਗਿਆ, ਸ਼ਰੇਆਮ ਫਿਰ ਧਮਕੀ ਦਿੱਤੀ ਗਈ। ਪੁਲਿਸ ਨੂੰ ਕੰਪਲੇਂਟ ਕੀਤੀ ਗਈ, ਪਰ ਹਾਲੇ ਤੱਕ ਕਿਸੇ ਨਤੀਜੇ ਤੇ ਨਹੀਂ ਪਹੁੰਚੀ। ਪਿਛਲੇ ਦਿਨੀ ਇੱਕ ਕਬੱਡੀ ਖਿਡਾਰੀ ਦਾ ਕਤਲ ਹੁੰਦਾ ਹੈ, ਇੱਕ ਪੈਟਰੋਲ ਪੰਪ ਤੇ ਲੱਗੇ ਕਰਿੰਦੇ ਦਾ ਕਤਲ ਹੁੰਦਾ ਹੈ। ਪੰਜਾਬ ਦੇ ਵਿੱਚ 2-3 ਦਿਨਾਂ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ, ਪਰ ਪੰਜਾਬ ਦੇ ਗ੍ਰਹਿ ਮੰਤਰੀ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕੋਈ ਬਿਆਨ ਨਹੀਂ ਆਉਂਦਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਚਿੰਤਾ ਹੈ ਅਰਵਿੰਦ ਕੇਜਰੀਵਾਲ ਦੇ ਜਿੱਤਣ ਦੀ, ਮਨੀਸ਼ ਸਿਸੋਦੀਆ ਦੇ ਜਿੱਤਣ ਦੀ ਜਾਂ ਬਾਕੀ ਜਿਹੜੇ MLA ਉਹਨਾਂ ਜਿੱਤਣ ਦੀ, ਪਰ ਉਹਨਾਂ ਨੂੰ ਚਿੰਤਾ ਉਹਨਾਂ ਦੀ ਨਹੀਂ ਜਿਨ੍ਹਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ, ਜਿਨ੍ਹਾਂ ਨੇ ਪੰਜਾਬ ਦੇ ਵਿੱਚ 92 MLA ਦੇ ਕੇ ਭਗਵੰਤ ਸਿੰਘ ਮਾਨ ਦੀ ਸਰਕਾਰ ਬਣਾਈ ਹੈ। ਪਰ ਲਾਅ ਐਂਡ ਆਰਡਰ ਦਾ ਤਾਂ ਇੱਥੋਂ ਤੱਕ ਬੁਰਾ ਹਾਲ ਹੈ ਕਿ ਪੰਜਾਬ ਦੇ ਥਾਣਿਆਂ ਦੀਆਂ ਉੱਤੇ ਜਾਲੀਆਂ ਲਗਾ ਕੇ ਪੰਜਾਬ ਦੇ ਥਾਣਿਆਂ ਨੂੰ ਸੁਰੱਖਿਅਤ ਕੀਤਾ ਜਾ ਰਿਹਾ। ਹੱਦ ਹੈ, ਕਮਾਲ ਦੀ ਗੱਲ ਹੈ ਕਿ ਪੁਲਿਸ ਹੁਣ ਅਪਰਾਧੀਆਂ ਤੇ ਸਖਤੀ ਕਰਨ ਦੀ ਬਜਾਏ ਆਪਣੀ ਸੁਰੱਖਿਆ ਵੱਲ ਵੱਧ ਗਈ ਹੈ ਕਿ ਥਾਣਿਆਂ ਉੱਪਰ ਜਾਲੀਆਂ ਲਗਾਓ ਤੇ ਗ੍ਰਨੇਡਾਂ ਅਤੇ ਗੋਲੀਆਂ ਤੋਂ ਬਚੋ। ਤਾਂ ਇਹ ਇੱਥੋਂ ਇੱਕ ਸਿੱਧ ਹੁੰਦਾ ਕਿ ਪੰਜਾਬ ਦੇ ਵਿੱਚ ਕਿਹੋ ਜਿਹੇ ਹਾਲਾਤ ਚੱਲ ਰਹੇ ਨੇ। ਪਹਿਲਾਂ Moosewala ਦਾ ਕਤਲ ਹੁੰਦਾ ਹੈ। Moosewala ਦੇ ਕਤਲ ਤੋਂ ਹਾਲੇ ਤੱਕ ਜਿਹੜੇ ਪਰਿਵਾਰ ਹੈ ਸੰਤੁਸ਼ਟ ਨਹੀਂ ਹੈ, ਜੋ ਜਾਂਚ ਚੱਲੀ, ਜੋ ਕੁਝ ਵਾਪਰਿਆ, ਜਿਵੇਂ ਜਿਵੇਂ ਉਹਦੇ 'ਚ ਪੁਲਿਸ ਦੀ ਭੂਮਿਕਾ ਰਹੀ ਇੰਟਰਵਿਊਆਂ ਕਰਵਾਉਣ ਤੱਕ, ਤਾਂ ਹੁਣ Moosewala ਦੇ ਕਰੀਬੀਆਂ ਦੇ ਉੱਤੇ ਵੀ ਜਿਹੜੇ ਆ ਹਮਲੇ ਸ਼ੁਰੂ ਹੋ ਗਏ ਆ। ਤਾਂ ਇੱਥੋਂ ਇੱਕ ਗੱਲ ਕਲੀਅਰ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਸਰਕਾਰ ਨਾਮ ਦੀ ਕੋਈ ਚੀਜ਼ ਦਿਖਾਈ ਨਹੀਂ ਦਿੰਦੀ, ਤੇ ਜੇਕਰ ਸਰਕਾਰ ਨਾਮ ਦੀ ਚੀਜ਼ ਹੋਵੇ ਤਾਂ ਲੋਕਾਂ ਨੂੰ ਤੇ ਉਹਨਾਂ ਜਿਹੜੇ ਵਿਅਕਤੀ ਸ਼ਿਕਾਇਤ ਕਰ ਰਹੇ ਆ, ਜਿਨ੍ਹਾਂ ਨੇ ਘਟਨਾਵਾਂ ਵਾਪਰ ਰਹੀਆਂ, ਉਹਨਾਂ ਨੂੰ ਭਰੋਸਾ ਦਵਾਇਆ ਜਾਣਾ ਚਾਹੀਦਾ ਸੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਪੰਜਾਬ ਨੂੰ ਕੰਪੇਅਰ ਕਰਦੇ ਨੇ ਕਿ ਜੀ ਅਸੀਂ ਬਾਕੀ ਸੂਬੇ ਜਿਵੇਂ ਯੂਪੀ ਤੋਂ, ਬਿਹਾਰ ਤੋਂ, ਮਹਾਰਾਸ਼ਟਰ ਤੋਂ, ਫਲਾਨਿਆਂ ਤੋਂ ਸਾਡੇ 'ਚ ਲਾਅ ਐਂਡ ਆਰਡਰ ਚੰਗਾ ਹੈ। ਹੱਦ ਹੈ ਇਸ ਗੱਲ ਦੀ ਕਿ ਅਸੀਂ ਐਗਜ਼ਾਮਪਲਾਂ ਕਿਹਨਾਂ ਦੀਆਂ ਦੇ ਰਹੇ ਹਾਂ। ਅਸੀਂ ਕਿਸੇ ਹੋਰ ਚੰਗੇ ਸੂਬੇ ਦੀ ਐਗਜ਼ਾਮਪਲ, ਕਿਸੇ ਚੰਗੇ ਦੇਸ਼ ਦੀ ਐਗਜ਼ਾਮਪਲ ਦੇਣ ਦੀ ਬਜਾਏ ਮਾੜੇ ਪੱਧਰ ਦੇ ਚੀਜ਼ਾਂ ਦੀ ਐਗਜ਼ਾਮਪਲ ਦੇ ਰਹੇ ਹਾਂ ਕਿ ਉਹਨਾਂ ਨੂੰ ਅਸੀਂ ਚੰਗੇ ਹਾਂ। ਅਸੀਂ ਕੀ ਉਹਨਾਂ ਨੂੰ ਰੋਲ ਮਾਡਲ ਮੰਨਿਆ ਕਿ ਅਸੀਂ ਉਧਰ ਵੱਲ ਨੂੰ ਤਰੱਕੀ ਕਰਨੀ ਹੈ? ਸੋ ਇਸ ਤੇ ਜਿਹੜਾ ਕੁਝ ਪੰਜਾਬ ਦੇ ਵਿੱਚ ਵਾਪਰ ਰਿਹਾ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਆ, ਇਸ ਤੇ ਹਰ ਇੱਕ ਵਿਅਕਤੀ ਚਿੰਤਾ ਪ੍ਰਗਟ ਕਰ ਰਿਹਾ ਜਿਹਨੇ ਪੰਜਾਬ 'ਚ ਵਪਾਰ ਕਰਨਾ ਹੈ, ਜਿਹਨੇ ਪੰਜਾਬ 'ਚ ਵਸਣਾ ਹੈ, ਜਿਹਨੇ ਪੰਜਾਬ 'ਚ ਖੇਤੀ ਕਰਨੀ ਹੈ। ਅਸੀਂ ਕਈ ਘਟਨਾਵਾਂ ਤੇ ਖਬਰਾਂ ਕੀਤੀਆਂ, ਲੋਕ ਇਹ ਗੱਲ ਕਹਿ ਰਹੇ ਕਿ ਸ਼ਾਮ ਨੂੰ ਅਸੀਂ ਆਪਣੇ ਖੇਤ ਜਾਣ ਜੋਗੇ ਨਹੀਂ, ਜੇਕਰ ਖੇਤ ਜਾਂਦੇ ਹਾਂ ਤਾਂ ਇਹ ਨਹੀਂ ਪਤਾ ਕਿ ਕੋਈ ਚਪੇੜੇ ਮਾਰ ਕੇ ਪੈਸੇ ਖੋਹ ਕੇ ਲੈ ਜਾਵੇ। ਉਸ ਤੋਂ ਬਾਅਦ ਜੇਕਰ ਇਹ ਨਹੀਂ ਪਤਾ ਕਿ ਕੋਈ ਸਾਡੇ ਗੋਲੀ ਮਾਰ ਜਾਵੇ। ਉਸ ਤੋਂ ਅੱਗੇ ਜੇਕਰ ਤੁਸੀਂ ਕਿਸੇ ਟੈਕਸੀ ਡਰਾਈਵਰ ਵੀਰਾਂ ਨਾਲ ਜਾਂ ਜਿਹੜੇ ਰਾਤ ਬਰਾਤੇ ਰੋਡਾਂ ਤੇ ਚੱਲਦੇ ਆ ਉਹਨਾਂ ਨੂੰ ਪੁੱਛੋ ਤਾਂ ਉਹ ਵੀ ਇਹ ਦੱਸਦੇ ਆ ਕਿ ਸੜਕਾਂ ਦੇ ਉੱਪਰ ਹੁਣ ਰਾਤ ਦਾ ਸਫ਼ਰ ਬਹੁਤ ਔਖਾ ਹੋ ਗਿਆ ਹੈ, ਲੁਟੇਰੇ ਡਾਕੂ ਜਗ੍ਹਾ ਜਗ੍ਹਾ ਖੜੇ ਹੁੰਦੇ ਆ। ਫਿਰ ਤੁਸੀਂ ਚਲੇ ਜਾਓ, ਅੱਜ ਕਿਸੇ ਵਪਾਰੀ ਨੂੰ ਪੁੱਛ ਲਓ, ਨਾਮ ਲੈਣ ਤੋਂ ਡਰਦੇ ਨੇ, ਪਰ ਹਰ ਸ਼ਹਿਰ ਦੇ ਹਰ ਚੰਗੇ ਵਪਾਰੀ ਨੂੰ ਕਿਸੇ ਨਾ ਕਿਸੇ ਦੀ ਫੋਨ ਕਾਲ ਆਈ ਹੋਈ ਹੈ ਫਿਰੌਤੀ ਲੈਣ ਲਈ, ਰੰਗਦਾਰੀ ਮੰਗਣ ਲਈ। ਤਾਂ ਇਹ ਹਾਲਾਤਾਂ ਦੇ ਵਿੱਚ ਭਗਵੰਤ ਸਿੰਘ ਮਾਨ ਕਿਹੜੇ ਰੰਗਲੇ ਪੰਜਾਬ ਦੀ ਗੱਲ ਕਰ ਰਹੇ ਆ? ਪਰ ਭਗਵੰਤ ਸਿੰਘ ਮਾਨ ਨੇ ਰੰਗਲਾ ਪੰਜਾਬ ਤਾਂ ਕੀ ਬਣਾਉਣਾ, ਹੁਣ ਉਹ ਰੰਗਲੀ ਦਿੱਲੀ ਬਣਾਉਣ ਵਾਲੇ ਪਾਸੇ ਨੂੰ ਚੱਲੇ ਹੋਏ ਆ। ਜਿਹੜੀ ਦਿੱਲੀ ਦੇ ਵਿੱਚ ਲਗਾਤਾਰ ਮੰਤਰੀਆਂ ਦੀ ਬੇਇੱਜ਼ਤੀ ਹੋ ਰਹੀ ਹੈ, ਇੱਕ ਪੁਲਿਸ ਦੇ ਜਿਹੜੀ ਮੰਤਰੀਆਂ ਦੀ ਪੰਜਾਬ 'ਚ ਪੂਰੀ ਚੜ੍ਹਾਈ ਹੁੰਦੀ ਹੈ, ਪਰ ਉੱਥੇ ਦਿੱਲੀ ਪੁਲਿਸ ਦੇ ਇੱਕ ਸਬ ਇੰਸਪੈਕਟਰ, ਇੰਸਪੈਕਟਰ, ਡੀਐਸਪੀ ਤੱਕ ਦੇ ਰੈਂਕ ਦੇ ਲੋਕ ਉਹਨਾਂ ਦੀ ਪੂਰੀ ਟਿਕਾ ਕੇ ਬੇਇੱਜ਼ਤੀ ਕਰ ਰਹੇ ਹੈ। ਉਧਰ ਜ਼ਿਆਦਾ ਧਿਆਨ ਹੈ, ਪਰ ਜਿਹੜੇ ਪੰਜਾਬ ਦੇ ਲੋਕ ਇਹਨਾਂ ਮੰਤਰੀਆਂ ਸੰਤਰੀਆਂ ਨੂੰ ਤਨਖਾਹਾਂ ਦਿੰਦੇ ਆ, ਇਹਨਾਂ ਦੀਆਂ ਗੱਡੀਆਂ 'ਚ ਤੇਲ ਪਵਾਉਂਦੇ ਆ, ਇਹਨਾਂ ਨੂੰ ਜ਼ਿੰਮੇਵਾਰੀ ਲਈ ਚੁਣਦੇ ਆ, ਉਹਨਾਂ ਵੱਲ ਸਰਕਾਰ ਦਾ ਇਸ ਵਕਤ ਕੋਈ ਵੀ ਧਿਆਨ ਨਹੀਂ ਹੈ।